ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭੱਟਾਂ ਦੇ ਸਵਈਆਂ ਦੇ ਵਿੱਚ ਇਹ ਪੰਕਤੀਆਂ ਆਉਂਦੀਆਂ, ਤੁਸੀਂ ਲਿਖੀਆਂ ਵੇਖ ਰਹੇ ਹੋ, ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਹੁਣ ਇਹਨਾਂ ਦੇ ਥੱਲੇ ਪੈਰਾਂ ਵਿੱਚ ਅੱਧੇ ਜਈਏ ਲੱਗੇ ਹੋਏ ਨੇ। ਸੌਖੇ ਤਰੀਕੇ ਦੇ ਨਾਲ ਅੱਜ ਆਪਾਂ ਸਿੱਖਾਂਗੇ। ਪੱਪਾ ਰਾਰੇ ਸਿਹਾਰੀ, ਪੈਰ ਵਿੱਚ ਅੱਧਾ ਜਈਆ, ਊੜੇ ਔਂਕੜ। ਇਹ ਪੰਕਤੀ ਗੁਰਬਾਣੀ ਵਿੱਚ ਆਉਂਦੀ ਹੈ। ਪ੍ਰਭ ਦਾਤੋ ਦਾਤਾਰ, ਇੱਥੇ ਵਿਸਰਾਮ ਲੱਗ ਜਾਣਾ ਹੈ। ਪਰਿਓ ਜਾਚਕ ਇੱਕ ਸਰਣਾ, ਪਰਿਓ ਉਚਾਰਨ ਕਰਨਾ ਹੈ। ਪਰਿਓ ਕਿਵੇਂ ਉਚਾਰਨ ਹੋਵੇਗਾ? ਪੱਪਾ ਰਾਰੇ ਸਿਹਾਰੀ, ਐੜਾ ਊੜੇ ਔਂਕੜ। ਐੜਾ ਜਿਹੜਾ ਜਈਆ ਹੈ ਇੱਥੇ ਐੜਾ ਪੈ ਜਾਣਾ ਹੈ, ਊੜੇ ਔਂਕੜ ਲੱਗਾ ਹੋਇਆ ਹੈ। ਪਰਿਓ, ਪਰਿਓ ਉਚਾਰਨ ਕਰਨਾ। ਆਪਾਂ ਪੰਕਤੀ ਪੜ੍ਹੀ ਹੈ, ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇੱਕ ਸਰਨਾ। ਇਹ ਭੱਟਾਂ ਦੇ ਸਵਈਆਂ ਦੇ ਵਿੱਚ ਹੈ। ਅੱਗੇ ਆ ਗਿਆ ਐੜੇ ਟਿੱਪੀ ਧੱਦੇ ਕੰਨਾ, ਪੈਰ ਵਿੱਚ ਅੱਧਾ ਜਈਆ ਤੇ ਅੱਗੇ ਸੰਗਤ ਜੀ ਹੈਗਾ ਰਾਰਾ। ਭੱਟਾਂ ਦੇ ਸਵਈਆਂ ਦੀ ਇਹ ਪੰਕਤੀਆਂ ਨੇ ਸਾਰੀਆਂ, ਤੇ ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਬਲਿਓ ਚਿਰਾਗ ਅੰਧਿਆਰ ਮਹਿ, ਇੱਥੇ ਵਿਸਰਾਮ ਹੈ, ਅੰਧਿਆਰ ਉਚਾਰਨ ਕਰਨਾ ਹੈ। ਉਚਾਰਨ ਕਿਵੇਂ ਹੋਵੇਗਾ? ਐੜੇ ਟਿੱਪੀ ਧੱਦੇ ਸਿਹਾਰੀ, ਐੜੇ ਟਿੱਪੀ ਧੱਦੇ ਸਿਹਾਰੀ, ਐੜੇ ਕੰਨਾ ਰਾਰਾ। ਜਿਹੜਾ ਜਈਆ ਇੱਥੇ ਐੜੇ ਕੰਨਾ ਬਣ ਜਾਣਾ, ਇਹ ਰਾਰਾ ਮੁਕਤ ਹੈ। ਅੰਧਿਆਰ, ਅੰਧਾਰ ਨਹੀਂ ਕਹਿਣਾ। ਜੇ ਅੰਧਾਰ ਬੋਲਦੇ ਹੋ ਤੇ ਇਹ ਜਿਹੜਾ ਪੈਰ ਵਿੱਚ ਜਈਆ ਲੱਗਾ ਇਹ ਕੱਟਿਆ ਜਾਵੇਗਾ, ਇਹ ਉਚਾਰ ਨਹੀਂ ਹੋਵੇਗਾ। ਇਸ ਕਰਕੇ ਇਹ ਧਿਆਨ ਰੱਖਣਾ ਕਿ ਧੱਦੇ ਨੂੰ ਸਿਹਾਰੀ ਐੜੇ ਕੰਨਾ, ਪੈਰ ਵਿੱਚ ਜੇ ਜਈਆ ਹੈ ਇਹ ਐੜੇ ਕੰਨਾ ਬਣੇਗਾ। ਉਚਾਰਨ ਕਰਨ ਵਾਸਤੇ ਅੰਧਿਆਰ, ਅੰਧਿਆਰ ਪੜ੍ਹਨਾ ਹੈ। ਅੱਗੇ ਆ ਗਿਆ ਸੱਸੇ ਸਿਹਾਰੀ, ਖੱਖੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ ਤੇ ਕੰਨਾ ਲੱਗਾ ਹੈ। ਉਚਾਰਨ ਵਾਸਤੇ ਜਦੋਂ ਆਪਾਂ ਉਚਾਰਨ ਕਰਾਂਗੇ ਸੱਸੇ ਸਿਹਾਰੀ, ਖੱਖੇ ਸਿਹਾਰੀ, ਐੜੇ ਕੰਨਾ, ਉਚਾਰਨ ਹੋ ਗਿਆ ਸਿੱਖਿਆ। ਇਹ ਪੰਕਤੀ ਗੁਰਬਾਣੀ ਵਿੱਚ ਆਉਂਦੀ ਹੈ। ਸਿੱਖਿਆ ਸੰਤ ਨਾਮ ਭਜ ਨਾਨਕ, ਇੱਥੇ ਵਿਸਰਾਮ ਲੱਗ ਜਾਣਾ। ਸਿੱਖਿਆ ਉਚਾਰਨ ਕਰਨਾ, ਭਜ, ਭਜ ਪੋਲਾ ਹੈ, ਭਜ ਨਾਨਕ RAM ਰੰਗ ਆਤਮ ਸਿਉ ਰੋ। ਸਿੱਖਿਆ ਸੱਸੇ ਸਿਹਾਰੀ, ਖੱਖੇ ਸਿਹਾਰੀ, ਐੜੇ ਕੰਨਾ ਸਿੱਖਿਆ, ਸੱਸਾ ਕੱਕਾ ਜਈਆ ਥੱਥੇ ਔਂਕੜ। ਹੁਣ ਇੱਥੇ ਜਈਆ ਪੂਰਾ ਲੱਗਾ ਹੈ ਤੇ ਇਸ ਦਾ ਉਚਾਰਨ ਕਿਵੇਂ ਕਰਨਾ? ਗੁਰਬਾਣੀ ਵਿੱਚ ਇਹ ਪੰਕਤੀ ਵੀ ਆਉਂਦੀ ਹੈ ਸੰਗਤ ਜੀ, ਭੱਟਾਂ ਦੇ ਸਵਈਆਂ ਦੀ ਆਪਾਂ ਸੰਥਿਆ ਕਰ ਰਹੇ ਹਾਂ। ਧੰਨ ਧੰਨ ਗੁਰ ਧੰਨ, ਜਨਮ ਸਕਿਅਥ ਭਲੋ ਜਗ।
ਕਿਉਂਕਿ ਇਹ ਜਿਹੜਾ ਸ਼ਬਦ ਹੈ ਕਈ ਵਾਰ ਗੁਰਬਾਣੀ ਵਿੱਚ ਆਇਆ। ਇਸ ਦਾ ਹੁਣ ਉਚਾਰਨ ਕਿਵੇਂ ਹੈ ਸੰਗਤ ਜੀ? ਸੱਸਾ ਕੱਕਾ, ਸੱਸਾ ਕੱਕਾ ਜਈਆ ਤੇ ਥੱਥੇ ਔਂਕੜ। ਉਚਾਰਨ ਕਰਨ ਵਾਸਤੇ ਸੱਸਾ ਕੱਕਾ, ਸੱਸਾ ਕੱਕਾ ਪਿਆ ਹੋਇਆ। ਇੱਥੇ ਪਹਿਲਾਂ ਈੜੀ ਨੂੰ ਸਿਹਾਰੀ ਪਾਉਣੀ ਹੈ। ਈੜੀ ਸਿਹਾਰੀ ਐੜਾ ਤੇ ਥੱਥੇ ਔਂਕੜ ਪਿਆ ਹੋਇਆ। ਇਹਦੇ ਵਿੱਚ ਸੰਗਤ ਜੀ ਜਈਆ ਕੱਟ ਦੇਣਾ, ਈੜੀ ਸਿਹਾਰੀ ਤੇ ਐੜਾ ਮੁਕਤਾ ਬਣ ਜਾਣਾ ਤੇ ਉਚਾਰਨ ਹੋਵੇਗਾ ਸਕਿਅੱਥ, ਸਕਿਅੱਥ, ਸਕਿਆ, ਈੜੀ ਸਿਹਾਰੀ ਐੜਾ ਥੱਥੇ ਔਂਕੜ, ਸਕਿਅੱਥ, ਸਕਿਅੱਥ ਉਚਾਰਨ ਕਰਨਾ। ਪਰਿਓ ਅੰਧਿਆਰ ਸਿੱਖਿਆ ਸਕਿਅੱਥ। ਸੋ ਸੰਗਤ ਜੀ, ਆਪ ਜੀ ਨੇ ਇਹਨਾਂ ਸ਼ਬਦਾਂ ਦੀ ਸਾਰੀ ਸੰਥਿਆ ਸਰਵਣ ਕਰ ਲਈ ਹੈ। ਭੱਟਾਂ ਦੇ ਸਵਈਆਂ ਦੀ ਸਾਰੀ ਸੰਥਿਆ ਸੰਗਤ ਜੀ ਪਲੇਲਿਸਟ ਵਿੱਚ ਪਈ ਹੋਈ ਸਿੱਖੋ ਗੁਰਬਾਣੀ ਚੈਨਲ ਤੇ, ਤੇ ਰਾਤ ਨੂੰ ਗੁਰਬਾਣੀ ਦੀ ਲੜੀਵਾਰ ਸੰਥਿਆ ਵੀ ਚੱਲ ਰਹੀ ਹੈ। ਆਪ ਘਰੇ ਬੈਠ ਕੇ ਗੁਰਬਾਣੀ ਦਾ ਹਰ ਜਸ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।